ਸਾਰੇ ਹੀ ਸੰਸਾਰ ਵਿੱਚ ਵਸਦੇ ਮਾਨਵਤਾਵਾਦੀ ਲੋਕਾਂ ਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਬਹੁਜਨ ਰਹਿਬਰਾਂ ਦੀ ਫੁਲਵਾੜੀ ਦੇ ਉਹ ਫੁੱਲ, ਜਿਨ੍ਹਾਂ ਨੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਾਣ ਤੋਂ ਬਾਅਦ ਜਿਹੜੀ ਖੜੋਤ ਬਹੁਜਨ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਦੇ ਪ੍ਰਚਾਰ ਪ੍ਰਸਾਰ ਵਿੱਚ ਆਈ ਸੀ, ਉਸ ਨੂੰ ਮੁੜ ਸਰਜੀਵ ਕੀਤਾ, ਉਸ ਨੂੰ ਮੁੜ ਜਨ ਜਨ ਤੱਕ ਪਹੁੰਚਾਉਣ ਦਾ ਕੰਮ ਕੀਤਾ। ਸਾਥੀਓ, ਜੇਕਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਕਰੀਏ ਤਾਂ ਸਾਹਿਬ ਕਾਂਸ਼ੀ ਰਾਮ ਜੀ ਵੀ ਇੱਕ ਗਰੀਬ ਸਧਾਰਨ ਪਰਿਵਾਰ ਵਿੱਚ ਜਨਮੇ, ਜਿਨ੍ਹਾਂ ਨੇ ਆਪਣੀ ਮੁੱਢਲੀ ਤੇ ਉਚੇਰੀ ਸਿੱਖਿਆ ਪ੍ਰਾਪਤ ਕਰਕੇ ਪੂਨੇ ਦੇ ਡਿਫੈਂਸ ਡਿਪਾਰਟਮੈਂਟ ਵਿੱਚ ਕਲਾਸ ਵਨ ਅਫਸਰ ਦੇ ਰੂਪ ਵਿੱਚ ਭਰਤੀ ਹੋ ਕੇ ਆਪਣੀ ਡਿਊਟੀ ਸ਼ੁਰੂ ਕੀਤੀ। ਸਾਥੀਓ, ਆਪਣੀ ਪੜ੍ਹਾਈ ਦੌਰਾਨ ਤੇ ਆਪਣੀ ਡਿਊਟੀ ਦੇ ਸਮੇਂ ਦੌਰਾਨ ਜਿਹੜੇ ਸਾਹਿਬ ਕਾਂਸ਼ੀ ਰਾਮ ਜੀ ਆ, ਉਹ ਬਹੁਜਨ ਮੂਵਮੈਂਟ ਤੋਂ ਬਿਲਕੁਲ ਅਣਜਾਣ ਸੀਗੇ, ਡਾਕਟਰ ਬਾਬਾ ਸਾਹਿਬ ਪ੍ਰਤੀ ਬਿਲਕੁਲ ਅਣਜਾਣ ਸੀਗੇ, ਜਿੱਦਾਂ ਕਿ ਆਪਾਂ ਆਮ ਆਪਣੇ ਬਹੁਜਨ ਸਮਾਜ ਦੇ ਲੋਕਾਂ ਵਿੱਚ ਦੇਖਦੇ ਹਾਂ। ਪਰ ਉੱਨੀ ਸੌ ਪੈਂਹਠ ਦੇ ਵਿੱਚ ਉਸੇ ਹੀ ਡਿਫੈਂਸ ਡਿਪਾਰਟਮੈਂਟ ਵਿੱਚ ਬਹੁਜਨ ਸਮਾਜ ਦੇ ਮਹਾਨ ਯੋਧੇ ਮਾਨਯਵਰ ਦੀਨਾ ਭਾਨਾ ਜੀ ਤੇ ਮਾਨਯਵਰ ਡੀ ਕੇ ਖਾਪੜੇ ਜੀ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੁੰਦਾ ਆ, ਜਿਹੜਾ ਕਿ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਛੁੱਟੀ ਦੇ ਸਬੰਧ ਵਿੱਚ ਉਸ ਧਰਨੇ ਪ੍ਰਦਰਸ਼ਨ ਨੂੰ ਚਲਾ ਰਹੇ ਹੁੰਦੇ ਆ। ਸਾਥੀਓ, ਜਦੋਂ ਇਹਨਾਂ ਸਾਥੀਆਂ ਨੂੰ ਸਾਹਿਬ ਕਾਂਸ਼ੀ ਰਾਮ ਜੀ ਬਾਰੇ ਪਤਾ ਲੱਗਦਾ ਹੈ ਤਾਂ ਉਹ ਉਹਨਾਂ ਨਾਲ ਮੁਲਾਕਾਤ ਕਰਨ ਲਈ ਸੰਪਰਕ ਕਰਦੇ ਆ, ਤੇ ਜਦੋਂ ਉਹਨਾਂ ਨਾਲ ਮੁਲਾਕਾਤ ਕਰਦੇ ਆ ਤਾਂ ਵਿਚਾਰ ਜਿਹੜੇ ਕਰਦੇ ਆ, ਚਰਚਾ ਕਰਦੇ ਆ, ਤਾਂ ਉਹ ਬੜੇ ਹੈਰਾਨ ਹੁੰਦੇ ਆ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਜਿਹੜੇ ਆ ਉਹ ਇਸ ਮੂਵਮੈਂਟ ਦੇ ਪ੍ਰਤੀ ਬਿਲਕੁਲ ਅਣਜਾਣ ਹੁੰਦੇ ਆ। ਤਾਂ ਉਹਨਾਂ ਨੂੰ ਉਹ ਕਹਿੰਦੇ ਆ ਵੀ ਤੁਸੀਂ ਕਿਹੜੇ ਚੱਕਰਾਂ 'ਚ ਪਏ ਆ, ਛੱਡੋ, ਆਪਣਾ ਕੰਮ ਕਰੋ। ਤਾਂ ਸਾਥੀਓ, ਜਦੋਂ ਉਹਨਾਂ ਨੂੰ ਉਹ ਇਹ ਸਾਥੀ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਨਾਲ ਮਿਲ ਕੇ ਜਦੋਂ ਜਾਣ ਲੱਗਦੇ ਆ ਤਾਂ ਉਹਨਾਂ ਨੂੰ ਇੱਕ ਕਿਤਾਬ ਦਿੰਦੇ ਆ, ਐਨੀਲੇਸ਼ਨ ਕਾਸਟ, ਜਾਤ ਪਾਤ ਦਾ ਬੀਜ ਨਾਸ਼। ਸਾਥੀਓ, ਇਹ ਜਿਹੜੀ ਕਿਤਾਬ ਆ ਇਹ ਸਾਹਿਬ ਦੀ ਜ਼ਿੰਦਗੀ ਬਦਲਣ ਦਾ ਕੰਮ ਕਰਦੀ ਆ। ਇਹ ਸਾਹਿਬ ਦੇ ਮਨ ਦੇ ਅੰਦਰ ਬਹੁਜਨ ਰਹਿਬਰਾਂ ਦੇ ਦੇ ਮਿਸ਼ਨ ਦੇ ਪ੍ਰਤੀ ਇਮਾਨਦਾਰੀ ਦੀ ਚਿੰਗਾਰੀ ਬਾਲਦੀ ਹੈ, ਜਿਸ ਨਾਲ ਸਾਹਿਬ ਕਾਂਸ਼ੀ ਰਾਮ ਜੀ ਆਪਣੀ ਜ਼ਿੰਦਗੀ ਵਿੱਚ ਅਹਿਮ ਫੈਸਲੇ ਲੈਂਦੇ ਆ ਆਉਣ ਵਾਲੇ, ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਜਨ ਸਮਾਜ ਲਈ ਮੀਲ ਦਾ ਪੱਥਰ ਸਾਬਤ ਹੁੰਦੇ ਆ। ਸਾਥੀਓ, ਜਦੋਂ ਸਾਹਿਬ ਇਸ ਕਿਤਾਬ ਨੂੰ ਪੜ੍ਹ ਕੇ ਚੇਂਜ ਹੁੰਦੇ ਆ ਤਾਂ ਉਹ ਉਹਨਾਂ ਦੀ ਜਿਹੜੀ ਰੁਚੀ ਆ ਉਹ ਬਹੁਜਨ ਮੂਵਮੈਂਟ ਪ੍ਰਤੀ ਵੱਧਦੀ ਆ। ਤਾਂ ਪਹਿਲਾਂ ਉਹ ਬਹੁਜਨ ਮੂਵਮੈਂਟ ਨੂੰ ਪੜ੍ਹ ਕੇ ਉਸ ਨੂੰ ਸਮਝਦੇ ਆ, ਫਿਰ ਇਹਨਾਂ ਸਾਥੀਆਂ ਨਾਲ ਮਿਲ ਕੇ ਉਹ ਸਮਾਜ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਦੇ ਆ। ਉੱਨੀ ਸੌ ਇਕਹੱਤਰ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਆਪਣੀ ਜ਼ਿੰਦਗੀ ਦਾ ਅਹਿਮ ਫੈਸਲਾ ਲੈਂਦੇ ਆ। ਉਹ ਇਹ ਫੈਸਲਾ ਕਰਦੇ ਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਘਰ ਨਹੀਂ ਜਾਵਾਂਗਾ, ਕਦੇ ਵੀ ਵਿਆਹ ਨਹੀਂ ਕਰਵਾਵਾਂਗਾ, ਕਦੇ ਵੀ ਜ਼ਮੀਨ ਜਾਇਦਾਦ ਨਹੀਂ ਬਣਵਾ ਬਣਾਵਾਂਗਾ ਤੇ ਜਿਹੜਾ ਆਪਣਾ ਪੂਰਾ ਜੀਵਨ ਆ ਉਹ ਜਿਹੜੀ ਬਹੁਜਨ ਮਹਾਪੁਰਸ਼ਾਂ ਦੀ ਵਿਚਾਰਧਾਰਾ ਆ ਤੇ ਬਹੁਜਨ ਹਿੱਤ ਦੇ ਵਿੱਚ ਲਾਵਾਂਗਾ। ਇਸੇ ਹੀ ਫੈਸਲੇ ਨੂੰ ਬਰਕਰਾਰ ਰੱਖਦੇ ਹੋਏ ਸਾਹਿਬ ਕਾਂਸ਼ੀ ਰਾਮ ਜੀ ਇਹਨਾਂ ਸਾਥੀਆਂ ਨਾਲ ਮਿਲ ਕੇ ਉੱਨੀ ਸੌ ਅਠੱਤਰ ਦੇ ਵਿੱਚ BAMCEF ਨਾਮ ਦੇ ਸੰਗਠਨ ਦੀ ਨੀਂਹ ਰੱਖਦੇ ਆ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਜਨ ਲੋਕਾਂ ਲਈ ਮੀਲ ਦਾ ਪੱਥਰ ਸਾਬਿਤ ਹੋ ਰਿਹਾ। ਅੱਗੇ ਉੱਨੀ ਸੌ ਇਕਿਆਸੀ ਵਿੱਚ ਸਾਹਿਬ ਕਾਂਸ਼ੀ ਰਾਮ ਜੀ D S four ਦੀ ਨੀਂਹ ਰੱਖਦੇ ਆ। ਫਿਰ ਅੱਗੇ ਉੱਨੀ ਸੌ ਚੁਰਾਸੀ ਵਿੱਚ ਇਹਨਾਂ ਸੰਗਠਨਾਂ ਤੋਂ ਥੋੜ੍ਹਾ ਅਲੱਗ ਸੋਚਦੇ ਹੋਏ ਸਾਹਿਬ ਕਾਂਸ਼ੀ ਰਾਮ ਜੀ ਜਿਹੜਾ ਰਾਜਨੀਤਿਕ ਤੌਰ ਤੇ ਉਹ ਰਾਜਨੀਤੀ ਦੇ ਵਿੱਚ ਆਪਣਾ ਪੈਰ ਰੱਖਦੇ ਆ, ਤਾਂ ਉੱਨੀ ਸੌ ਚੁਰਾਸੀ ਵਿੱਚ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਉਹ ਨੀਂਹ ਰੱਖਦੇ ਆ, ਜਿਸ ਨਾਲ ਕਿ ਬਹੁਜਨ ਸਮਾਜ ਪਾਰਟੀ ਦੀ ਨੀਂਹ ਨਾਲ ਉਹ ਜਿਹੜੀ ਬਹੁਜਨਾਂ ਬਹੁਜਨ ਲੋਕਾਂ ਦੇ ਅੰਦਰ ਜਿਹੜੀ ਆ ਰਾਜ ਭਾਗ ਦੀ ਲਾਲਸਾ ਆ ਉਸ ਨੂੰ ਜਗਾਉਂਦੇ ਆ। ਸਾਥੀਓ, ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣਾ ਪੂਰਾ ਜੀਵਨ ਆਪਣੀਆਂ ਸੁੱਖ ਸੁਵਿਧਾਵਾਂ ਨੂੰ ਛੱਡਦੇ ਹੋਏ ਉਹ ਜਿਹੜਾ ਆਪਣਾ ਪੂਰਾ ਜੀਵਨ ਆ ਉਸ ਨੂੰ ਬਹੁਜਨ ਰਹਿਬਰਾਂ ਦੀ ਵਿਚਾਰਧਾਰਾ ਤੇ ਬਹੁਜਨ ਲੋਕਾਂ ਦੇ ਹਿੱਤ ਵਿੱਚ ਲਾਇਆ। ਪਰ ਕੀ ਅੱਜ ਆਪਾਂ ਉਹਨਾਂ ਦੇ ਜਾਣ ਤੋਂ ਬਾਅਦ ਵੀ ਪੰਦਰਾਂ ਵੀਹ ਸਾਲ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਵੀ ਆਪਾਂ ਉਹਨਾਂ ਦੇ ਜਿਹੜਾ ਸੁਪਨਿਆਂ ਵਾਲਾ ਭਾਰਤ ਆ ਜਾਂ ਉਹਨਾਂ ਦੀ ਵਿਚਾਰਧਾਰਾ ਆ ਉਸ ਨੂੰ ਚਲਾ ਰਹੇ ਆ? ਨਹੀਂ ਸਾਥੀਓ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਜਦੋਂ ਬੀ ਐਸ ਪੀ ਦੀ ਨੀਂਹ ਰੱਖੀ ਤਾਂ ਉਹਨਾਂ ਨੇ ਇੱਕ ਨਾਅਰਾ ਦਿੱਤਾ ਦੇਸ਼ ਵਿੱਚ ਕਿ ਵੋਟ ਹਮਾਰਾ ਰਾਜ ਤੁਮਾਰਾ, ਨਹੀਂ ਚਲੇਗਾ ਨਹੀਂ ਚਲੇਗਾ। ਇਸ ਨਾਅਰੇ ਨੂੰ ਸਾਹਿਬ ਕਾਂਸ਼ੀ ਰਾਮ ਜੀ ਨੇ ਪਹਿਲਾਂ ਸਮਝਦਿਆਂ ਇਹ ਵੋਟ ਦੇ ਅਧਿਕਾਰ ਨੂੰ ਚੰਗੀ ਤਰ੍ਹਾਂ ਸਮਝਿਆ ਕਿ ਜਿਹੜਾ ਵੋਟ ਦਾ ਅਧਿਕਾਰ ਆ ਉਹ ਇਕੱਲਾ ਵੋਟ ਪਾਉਣਾ ਹੀ ਨਹੀਂਗਾ, ਉਹ ਉਹ ਰਾਜੇ ਬਣਨਾ ਵੀ ਆ, ਰਾਜੇ ਚੁਣਨਾ ਨਹੀਂਗਾ, ਰਾਜੇ ਬਣਨਾ ਵੀ ਆ। ਇਸ ਅਧਿਕਾਰ ਨੂੰ ਜਦੋਂ ਸਮਝਦੇ ਆ ਉਹਨਾਂ ਨੇ ਪਹਿਲਾਂ ਖੁਦ ਸਮਝਿਆ ਤਾਂ ਬਾਅਦ ਵਿੱਚ ਜਦੋਂ ਬਹੁਜਨ ਲੋਕਾਂ ਤੱਕ ਲੈ ਕੇ ਗਏ ਤਾਂ ਜਦੋਂ ਬਹੁਜਨ ਲੋਕ ਇਸ ਗੱਲ ਨੂੰ ਸਮਝਣ ਲੱਗੇ ਤਾਂ ਦੁਸ਼ਮਣ ਨੇ ਦੇਸ਼ ਦੇਖਦੇ ਹੋਏ ਇਸ ਨਾਅਰੇ ਨੂੰ ਕੱਟਣ ਲਈ ਦੇਸ਼ ਵਿੱਚ ਜਿਹੜੀ ਆ ਉਹ ਈ ਵੀ ਐਮ ਮਸ਼ੀਨ ਲੈ ਕੇ ਆਂਦੀ।
ਤੇ ਈਵੀਐਮ ਮਸ਼ੀਨ ਆਉਣ ਨਾਲ ਜੇ ਆਪਾਂ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਦੇ ਹਾਲਾਤ ਇਹ ਹੋ ਗਏ ਆ ਕਿ ਜਿਹੜੀ ਸਾਡੀ ਵੋਟ ਆ, ਉਹ ਵੋਟ ਦੀ ਚੋਰੀ ਤੇ ਹੋ ਹੀ ਰਹੀ ਆ, ਸਾਡੇ ਵੋਟ ਦਾ ਅਧਿਕਾਰ ਤੇ ਖਤਮ ਹੋ ਹੀ ਰਿਹਾ ਆ। ਨਾਲ ਦੀ ਨਾਲ ਜਿਹੜੀਆਂ ਸਾਡੀਆਂ ਪਾਰਟੀਆਂ ਆ, ਬਹੁਜਨ ਪਾਰਟੀਆਂ ਆ, ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ। ਸਾਥੀਓ, ਸਾਹਿਬ ਕਾਂਸ਼ੀ ਰਾਮ ਜੀ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਫੈਸਲਾ ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਸਾਡੇ ਜਿਹੜੇ ਸਮਾਜ ਆ, ਬਹੁਜਨ ਸਮਾਜ ਦੇ ਹਿੱਤ ਵਿੱਚ ਨਹੀਂਗਾ, ਉਸ ਦੇ ਖਿਲਾਫ ਉਹ ਅੰਦੋਲਨ ਕਰਦੇ ਸੀਗੇ, ਉਸ ਦੇ ਖਿਲਾਫ ਲੋਕਾਂ ਨੂੰ ਸੜਕਾਂ ਤੇ ਲੈ ਕੇ ਆਉਣ ਦੀ ਤਿਆਰੀ ਕਰਦੇ ਸੀਗੇ। ਪਰ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਲੱਗਦਾ ਆ ਵੀ ਕਿਹੜੇ ਲੀਡਰ ਆ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਮਾਡਰਨ ਮਨੁਸਮ੍ਰਿਤੀ ਆ ਸਾਡੇ ਤੇ ਥੋਪੀ ਜਾ ਰਹੀ ਆ, ਉਸ ਨੂੰ ਖਤਮ ਕਰਨ ਲਈ ਸੜਕਾਂ ਤੇ ਉਤਰ ਰਹੇ ਆ ਜਾਂ ਸੜਕਾਂ ਤੇ ਕੰਮ ਕਰ ਰਹੇ ਆ? ਕੀ ਅਸੀਂ ਇਹ ਇਹ ਦੇਖ ਰਹੇ ਆ? ਨਹੀਂ। ਸਾਥੀਓ, ਇਸ ਚੀਜ਼ ਨੂੰ ਸਮਝਣ ਦੀ ਲੋੜ ਆ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਸਾਨੂੰ ਇਦਾਂ ਦੇ ਵਿਚਾਰ ਦਿੱਤੇ ਆ, ਇਦਾਂ ਦੀ ਵਿਚਾਰਧਾਰਾ ਦਿੱਤੀ ਆ ਕਿ ਸਾਨੂੰ ਜਿਹੜਾ ਸਾਡਾ ਦੁਸ਼ਮਣ ਆ ਉਹ ਕਲੀਅਰ ਉਹਨਾਂ ਨੇ ਕਲੀਅਰ ਕਰਕੇ ਗਏ ਆ ਵੀ ਆ ਆ ਜਿਹੜੇ ਦੁਸ਼ਮਣ ਆ ਤੁਹਾਡਾ, ਤੁਸੀਂ ਇਸ ਨਾਲ ਕਦੀ ਵੀ ਸਾਂਝ ਨਹੀਂ ਪਾਉਣੀ, ਇਹਦੇ ਇਹ ਸਾਡੀ ਵਿਚਾਰਧਾਰਾ ਦੇ ਖਿਲਾਫ ਕੰਮ ਕਰਦਾ ਹੈ, ਇਸ ਨੂੰ ਅਸੀਂ ਦੂਰ ਰੱਖਣਾ ਆਪਣੀ ਵਿਚਾਰਧਾਰਾ ਤੋਂ। ਪਰ ਅੱਜ ਦੇ ਟਾਈਮ ਦੇ ਵਿੱਚ ਅਸੀਂ ਉਹਨਾਂ ਦੀ ਇਸ ਗੱਲ ਤੋਂ ਉਲਟ ਚੱਲ ਰਹੇ ਹਾਂ ਤੇ ਦੁਸ਼ਮਣ ਨੂੰ ਆਪਣੇ ਨਾਲ ਰਲਾ ਕੇ ਕੰਮ ਕਰ ਰਹੇ ਹਾਂ, ਦੁਸ਼ਮਣ ਦੀ ਵਿਚਾਰਧਾਰਾ ਤੇ ਕੰਮ ਕਰ ਰਹੇ ਹਾਂ। ਸਾਥੀਓ, ਅੱਜ ਦੇ ਟਾਈਮ ਦੀ ਜਿਹੜੀ ਮੁੱਖ ਮੰਗ ਆ ਉਹ ਈਵੀਐਮ ਮਸ਼ੀਨ ਜਿਹੜੀ ਆ ਉਹਨੂੰ ਬੰਦ ਕਰਵਾਉਣਾ ਆ, ਕਿਉਂਕਿ ਈਵੀਐਮ ਮਸ਼ੀਨ ਨਾਲ ਜਿਹੜੀ ਆ ਉਹ ਸਾਡੀ ਵੋਟ ਦਾ ਅਧਿਕਾਰ ਆ ਤੇ ਸਾਡੀਆਂ ਪਾਰਟੀਆਂ ਨੂੰ ਖਤਮ ਕੀਤਾ ਜਾ ਰਿਹਾ। ਇਸ ਲਈ ਵੱਧ ਤੋਂ ਵੱਧ ਜਿਹੜਾ ਈਵੀਐਮ ਦਾ ਵਿਰੋਧ ਕਰੋ, ਈਵੀਐਮ ਮਸ਼ੀਨ ਦਾ ਵਿਰੋਧ ਕਰੋ। ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਉਹ ਬੂਥ ਲੈਵਲ ਦੀਆਂ ਕਮੇਟੀਆਂ ਬਣਾਓ ਦਸ ਦਸ ਮੈਂਬਰੀ, ਜਿਨ੍ਹਾਂ ਨਾਲ ਕਿ ਆਉਣ ਵਾਲੇ ਜਿਹੜਾ ਇਲੈਕਸ਼ਨ ਆ ਉਹਦੇ ਵਿੱਚ ਅਸੀਂ ਇਸ ਦਾ ਵਿਰੋਧ ਕਰ ਸਕੀਏ। ਸਾਥੀਓ, ਜੇਕਰ ਅਸੀਂ ਆਪਣੇ ਮਹਾਪੁਰਸ਼ਾਂ ਦੀ ਵਿਚਾਰਧਾਰਾ ਵਾਲਾ ਭਾਰਤ ਬਣਾਉਣਾ ਹੈ ਜਾਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਵਿਚਾਰਧਾਰਾ ਵਾਲਾ ਭਾਰਤ ਬਣਾਉਣਾ ਹੈ, ਤਾਂ ਸਾਨੂੰ ਜਿਹੜਾ ਆ ਇਹ ਈਵੀਐਮ ਦੇ ਈਵੀਐਮ ਦਾ ਵਿਰੋਧ ਕਰਨਾ ਪਵੇਗਾ, ਜਿਸ ਨਾਲ ਸਾਡੇ ਹੱਕ ਤੇ ਅਧਿਕਾਰ ਜਿਹੜੇ ਉਹ ਬਚ ਸਕਣ। ਲਾਸਟ ਵਿੱਚ ਫਿਰ ਮੈਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਵਿੱਚ ਜਨਮ ਦਿਨ ਦੀ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਤੇ ਇਹ ਆਸ ਉਮੀਦ ਕਰਦਾ ਹਾਂ ਕਿ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਮਾਡਰਨ ਮਨੁਸਮ੍ਰਿਤੀ ਸਾਡੇ ਤੇ ਥੋਪੀ ਜਾ ਰਹੀ ਹੈ ਈਵੀਐਮ, ਉਸ ਨੂੰ ਬੰਦ ਕਰਵਾਉਣ ਲਈ ਅਸੀਂ ਸੜਕਾਂ ਤੇ ਆਈਏ, ਅੰਦੋਲਨ ਕਰੀਏ ਤੇ ਜਿਹੜੇ ਲੀਡਰ ਇਸ ਅੰਦੋਲਨ ਨੂੰ ਚਲਾ ਰਹੇ ਆ, ਲੀਡ ਕਰ ਰਹੇ ਆ, ਉਹਨਾਂ ਦਾ ਸਾਥ ਦਈਏ ਵੱਡੇ ਲੈਵਲ ਤੇ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।